ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਗਰਮੀ ਦੇ ਵਿੱਚ ਖਵਾਉਣੇ ਆ ਠੰਡੀ ਠੰਡੀ Mango icecream. ਤੇ ਚਲੋ ਜੀ, ਫਟਾਫਟ ਟਾਈਮ ਵੇਸਟ ਨਾ ਕਰਦੇ ਹੋਏ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਮੈਂ ਲਿਆ ਜੀ ਇੱਕ ਪੈਨ, ਉਹਦੇ ਵਿੱਚ ਮੈਂ ਅੱਧਾ ਲੀਟਰ ਦੁੱਧ ਲਿਆ ਹੈਗਾ ਆ ਤੇ ਉਹਦੇ ਵਿੱਚ ਮੈਂ ਪਾਵਾਂਗੀ ਜੀ 1 ਕੱਪ ਸੁੱਕਾ ਮਿਲਕ ਪਾਊਡਰ ਜਿਹੜਾ ਹੁੰਦਾ ਆ, ਹੈ ਨਾ। ਤੇ ਜਿੰਨੀ ਤੁਸੀਂ ਕੁਆਂਟਿਟੀ ਮਿਲਕ ਪਾਊਡਰ ਦੀ ਲੈਣੀ ਆ, ਉਹ ਤੋਂ ਅੱਧੀ ਕੁਆਂਟਿਟੀ ਆਪਾਂ ਖੰਡ ਦੀ ਲਵਾਂਗੇ। ਚੀਨੀ ਇਸ ਕਰਕੇ ਘੱਟ ਲਈ ਆ ਕਿਉਂਕਿ ਜਿਹੜਾ ਸੁੱਕਾ ਮਿਲਕ ਪਾਊਡਰ ਹੁੰਦਾ ਹੈਗਾ ਨਾ ਜੀ, ਉਹਦੇ ਵਿੱਚ ਵੀ ਚੀਨੀ ਹੁੰਦੀ ਹੈ। ਇਹਨੂੰ ਚੰਗੀ ਤਰ੍ਹਾਂ ਵਿਸਕਰ ਦੀ ਹੈਲਪ ਦੇ ਨਾਲ ਆਪਾਂ ਮਿਕਸ ਕਰ ਲਾਂਗੇ ਤਾਂ ਕਿ ਕੋਈ ਵੀ ਇਹਦੇ ਵਿੱਚ ਲੰਪਸ ਨਾ ਰਹਿ ਜਾਣ। ਜਦੋਂ ਇਹ ਚੰਗੀ ਤਰ੍ਹਾਂ ਮਿਕਸ ਹੋ ਗਿਆ ਤੇ ਆਪਾਂ ਇਹਨੂੰ ਚੜ੍ਹਾ ਦਾਂਗੇ ਜੀ ਗੈਸ ਦੇ ਉੱਤੇ, ਤੇ ਆਪਾਂ ਇਹਨੂੰ ਹੌਲੀ ਹੌਲੀ ਮੀਡੀਅਮ ਫਲੇਮ ਦੇ ਉੱਤੇ ਇਹਨੂੰ ਬਣਨ ਦੇਵਾਂਗੇ ਤੇ ਉਦੋਂ ਤੱਕ ਬਣਨ ਦੇਵਾਂਗੇ ਜਦੋਂ ਤੱਕ ਇਹ ਗਾੜਾ ਨਹੀਂ ਹੋ ਜਾਂਦਾ ਹੈਗਾ। 10 ਮਿੰਟ ਤੱਕ ਤੁਸੀਂ ਇਹਨੂੰ ਮੀਡੀਅਮ ਫਲੇਮ 'ਤੇ ਰੱਖੋ ਤੇ ਨਾਲ ਹੀ ਆਪਾਂ ਤਿਆਰੀ ਕਰਦੇ ਹੈਗੇ ਆ ਜੀ। ਪਿਆਰਾ ਪਿਆਰਾ ਇੱਕ ਅੰਬ ਲਿਆ ਹੈਗਾ, ਉਹਨੂੰ ਆਪਾਂ ਛਿੱਲ ਲੈਣਾ ਹੈਗਾ ਆ। ਅੱਛਾ, ਜਿਵੇਂ ਬੱਚੇ ਗਰਮੀਆਂ ਦੇ ਵਿੱਚ ਕਹਿੰਦੇ ਆ ਕਿ ਹਾਂਜੀ ਸਾਨੂੰ Ice cream ਚਾਹੀਦੀ ਹੈ, ਮੇਰੀ ਬੇਟੀ ਵੀ ਕਹਿੰਦੀ ਹੈਗੀ ਹੈ। ਪ੍ਰੈਫਰ ਕਰਦੀ ਹਾਂ ਮੈਂ ਕਿ ਅਸੀਂ ਘਰੇ ਹੀ Ice cream ਬਣਾਈ ਜਾਏ। ਕਦੇ ਬਨਾਨਾ ਦੀ ਅਤੇ ਚਾਕਲੇਟ ਮਿਕਸ ਕਰਕੇ ਬਣਾ ਤਾ, ਕਦੇ ਮੈਂਗੋ ਦੀ ਬਣਾ ਤੀ। ਅੱਛਾ, ਕਿਸੇ ਟਾਈਮ ਮੈਂ ਘੀਏ ਦੀ ਵੀ Ice cream ਬਣਾ ਦਿੰਦੀ ਹਾਂ, ਉਹਦੀ ਰੈਸਿਪੀ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਤੇ ਅਸੀਂ ਆਪਣਾ ਜੀ ਘਰ ਦੇ ਵਿੱਚ ਸੈਟਰਡੇ ਨੂੰ Ice cream ਡੇ ਰੱਖਿਆ ਹੋਇਆ। ਸੈਟਰਡੇ ਨੂੰ ਮੈਂ ਸਵੇਰੇ Ice cream ਬਣਾ ਦਿੰਦੀ ਹਾਂ, ਸ਼ਾਮ ਤੱਕ ਉਹ ਜੰਮ ਕੇ ਪੂਰੀ ਰੈਡੀ ਹੋ ਜਾਂਦੀ ਹੈਗੀ ਹੈ। ਤੁਸੀਂ ਦੱਸੋ ਜੀ, ਤੁਸੀਂ ਕਿਹੜੇ ਦਿਨ ਆਪਣੇ ਘਰ Ice cream ਪਾਰਟੀ ਕਰਦੇ ਜੇ? ਅਤੇ ਆਪਾਂ ਜੀ ਇੱਕ ਅੰਬ ਪੂਰਾ ਛਿੱਲ ਲੈਣਾ ਹੈਗਾ ਆ Ice cream ਦੇ ਲਈ, ਅਤੇ ਉਹਦੇ ਵਿੱਚ ਨਾ ਜੀ ਆਪਾਂ ਪਾਉਣੀ ਹੈਗੀ ਹੈ ਘਰ ਦੀ ਫਰੈਸ਼ ਕਰੀਮ। ਇਹ ਆਲਮੋਸਟ ਇੱਕ ਕੌਲੀ ਆਈਸ ਸੀ ਘਰ ਦੀ ਮਲਾਈ। ਤੁਸੀਂ ਬਾਹਰੋਂ ਵਿਪਡ ਕਰੀਮ ਵੀ ਲੈ ਸਕਦੇ ਜੇ, ਪਰ ਮੈਂ ਸਾਰਾ ਕੁਛ ਘਰ ਦਾ ਹੀ ਇਸਤੇਮਾਲ ਕਰ ਰਹੀ ਹੈਗੀ ਹਾਂ। ਅਤੇ ਆਪਾਂ ਜੀ ਇਹਨੂੰ ਚਲਾਉਣਾ ਹੈਗਾ ਮਿਕਸੀ ਨੂੰ 2 ਮਿੰਟ ਲਈ, ਫਿਰ ਉਸ ਤੋਂ ਬਾਅਦ ਰੈਸਟ ਕਰਕੇ 2 ਮਿੰਟ ਦੇ ਲਈ। ਅਤੇ ਤੁਸੀਂ ਦੇਖੋਗੇ ਕਿ ਜਿਹੜਾ ਮੈਂਗੋ ਹੈਗਾ ਆ ਉਹ ਮਲਾਈ ਦੇ ਨਾਲ ਮਿਕਸ ਹੋ ਕੇ ਇੱਕ ਫਾਈਨ ਪੇਸਟ ਬਣ ਗਿਆ ਹੈਗਾ ਆ। ਜਦੋਂ ਇਹ ਪੂਰਾ ਫਾਈਨ ਪੇਸਟ ਬਣ ਜੇ ਤਾਂ ਆਪਾਂ ਜੀ ਇਹਨੂੰ ਕੱਢ ਲੈਣਾ ਹੈਗਾ ਆ ਇੱਕ ਬਾਊਲ ਦੇ ਵਿੱਚ। ਇੱਕ ਬਾਊਲ ਦੇ ਵਿੱਚ ਕੱਢਣ ਤੋਂ ਬਾਅਦ ਆਪਾਂ ਫਿਰ ਇੱਕ ਕੌਲੀ ਲਵਾਂਗੇ ਅਤੇ ਉਹਦੇ ਵਿੱਚ ਆਪਾਂ ਪਾਵਾਂਗੇ ਜੀ 1.5 ਚਮਚ। ਮੈਂ ਇੱਕ ਮੈਂਗੋ ਦੇ ਹਿਸਾਬ ਨਾਲ ਅਤੇ ਆਪਣੇ ਜਿਹੜਾ ਉਹ ਕੜਾਹੀ 'ਚ ਆਪਾਂ ਦੁੱਧ ਰੱਖਿਆ ਨਾ ਜੀ, ਉਹਦੇ ਹਿਸਾਬ ਨਾਲ ਮੈਂ 1.5 ਚਮਚਾ ਲਿਆ ਸੀ ਕੋਰਨ ਸਟਾਰਚ ਦਾ। ਇਹਨੂੰ ਤੁਸੀਂ ਦੁੱਧ ਦੇ ਵਿੱਚ ਵੀ ਮਿਕਸ ਕਰ ਸਕਦੇ ਜੇ, ਠੰਡੇ 'ਚ ਜਾਂ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰੋ। ਅਤੇ ਮਿਕਸ ਕਰਨ ਤੋਂ ਬਾਅਦ ਲੰਪਸ ਨਹੀਂ ਰਹਿਣੇ ਚਾਹੀਦੇ। ਹੌਲੀ ਹੌਲੀ ਆਪਾਂ ਇਹਨੂੰ ਆਪਣੀ ਕੜਾਹੀ ਵਾਲੇ ਦੁੱਧ ਦੇ ਵਿੱਚ ਮਿਕਸ ਕਰਾਂਗੇ। ਅੱਛਾ, ਇਸ ਕੋਰਨ ਸਟਾਰਚ ਦੀ ਜਗ੍ਹਾ 'ਤੇ ਨਾ ਜੀ ਤੁਸੀਂ ਆਪਣੀ ਮਨਪਸੰਦ ਫਲੇਵਰ ਦਾ ਕਸਟਰਡ ਪਾਊਡਰ ਵੀ ਲੈ ਸਕਦੇ ਜੇ, ਉਹ ਬਿਲਕੁਲ ਆਪਸ਼ਨਲ ਹੈਗਾ ਆ। ਜਾਂ ਤੁਸੀਂ ਕੋਰਨ ਸਟਾਰਚ ਪਾ ਲਓ ਅਤੇ ਜਾਂ ਤੁਸੀਂ ਕਸਟਰਡ ਪਾਊਡਰ ਪਾ ਲਓ। ਅਤੇ ਉਸ ਤੋਂ ਬਾਅਦ ਜੀ ਕੌਰਨ ਸਟਾਰਚ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ ਆ ਤਾਂ ਕਿ ਇਹਦੇ ਵਿੱਚ ਕੋਈ ਵੀ ਲੰਪਸ ਨਾ ਰਹਿ ਜਾਣ, ਤੇ ਤੁਸੀਂ ਦੇਖੋਗੇ ਹੌਲੀ ਹੌਲੀ ਇਹ ਨਾ ਥਿੱਕ ਹੋਣਾ ਸ਼ੁਰੂ ਹੋ ਜਾਏਗਾ। ਤੇ ਉਸ ਤੋਂ ਬਾਅਦ ਮੈਂਗੋ ਦੇ ਨਾਲ ਜੇ ਆਪਾਂ ਪਾ ਦੇ ਜਲਦੀ ਜਲਦੀ ਇਹਨੂੰ ਚਲਾਵਾਂਗੇ ਤਾਂ ਕਿ ਕੋਈ ਵੀ ਲੰਪਸ ਨਾ ਰਹਿ ਜਾਣ। ਦੇਖੋ, ਇਹ ਥੋੜ੍ਹਾ ਜਿਹਾ ਥਿੱਕ ਹੋਣਾ ਸ਼ੁਰੂ ਹੋ ਗਿਆ ਆ। ਆਪਾਂ ਇਹਨੂੰ ਪ੍ਰੋਪਰ ਥਿੱਕ ਕਰ ਲੈਣਾ ਆ। 10 ਮਿੰਟ ਆਪਾਂ ਪਹਿਲਾਂ ਰੱਖਿਆ ਸੀਗਾ ਮੀਡੀਅਮ ਫਲੇਮ 'ਤੇ, 10 ਮਿੰਟ ਹੀ ਆਪਾਂ ਬਾਅਦ ਵਿੱਚ ਰੱਖਣਾ ਆ। ਹੌਲੀ ਹੌਲੀ ਤੁਸੀਂ ਦੇਖੋਗੇ ਕਿ ਇਹ ਸਾਈਡਸ ਛੱਡਣੀਆਂ ਸ਼ੁਰੂ ਕਰ ਦਿੱਤਾ ਹੈਗਾ ਤੇ ਕੰਡੈਂਸਡ ਮਿਲਕ ਵਾਂਗੂ ਬਣ ਜਾਏਗਾ ਇਹ। ਇੱਥੇ ਜੀ ਆਪਾਂ ਦੂਸਰਾ ਅੰਬ ਕੱਟਣ ਲੱਗੇ ਹੈਗੇ ਆ। ਇਹਨੂੰ ਆਪਾਂ ਛੋਟੇ ਛੋਟੇ ਪੀਸਿਸ ਦੇ ਵਿੱਚ ਕੱਟਾਂਗੇ ਆਪਣੀ Ice cream ਦੇ ਵਿੱਚ ਚੰਕਸ ਦੇਣ ਦੇ ਲਈ। ਥੋੜ੍ਹਾ ਜਿਹਾ ਸੋਹਣਾ ਵੀ ਲੱਗਦਾ ਹੈ ਤੇ ਜਦੋਂ ਮੈਂਗੋ ਦੇ ਜਿਹੜੇ ਪੀਸਿਸ ਆ ਉਹ ਦੰਦਾਂ ਥੱਲੇ ਆਉਂਦੇ ਆ, ਸਵਾਦ ਵੀ ਬਹੁਤ ਲੱਗਦੇ ਨੇ Ice cream ਦੇ ਵਿੱਚ। ਇਹਨੂੰ ਆਪਾਂ ਸਾਰੇ ਨੂੰ ਛਿੱਲ ਕੇ ਜੀ ਛੋਟੇ ਛੋਟੇ ਪੀਸਿਸ ਦੇ ਵਿੱਚ ਕੱਟ ਲਾਂਗੇ ਤੇ ਇੱਕ ਬਾਊਲ ਦੇ ਵਿੱਚ ਸਾਈਡ ਦੇ ਉੱਤੇ ਰੱਖ ਲਾਂਗੇ। ਅੱਛਾ, ਤੁਸੀਂ ਕਮੈਂਟ ਕਰਕੇ ਇਹ ਦੱਸਣਾ ਹੈਗਾ ਹੈ ਕਿ ਤੁਹਾਡੀ ਫੇਵਰੇਟ Ice cream ਕਿਹੜੀ ਹੈਗੀ ਹੈ ਤੇ ਤੁਸੀਂ ਉਹਨੂੰ ਕਦੋਂ ਕਦੋਂ ਖਾਂਦੇ ਜੇ। ਤੇ ਬੱਚਿਆਂ ਨੂੰ ਬਾਹਰ ਦੀ Ice cream ਵੀ ਦਿੰਦੇ ਹਾਂ, ਲੇਕਿਨ ਸੈਟਰਡੇ ਨੂੰ ਅਸੀਂ ਘਰ Ice cream ਜ਼ਰੂਰ ਬਣਾਉਂਦੇ ਹੈਗੇ ਹਾਂ। ਅਗਲੇ ਸੈਟਰਡੇ ਦੀ Ice cream ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ। ਤੇ ਦੇਖੋ ਜੀ, ਛੋਟੇ ਛੋਟੇ ਪੀਸਿਸ ਦੇ ਵਿੱਚ ਮੈਂ ਤੁਹਾਨੂੰ ਆਪਣੀ ਕਲਨਰੀ ਸਕਿੱਲਸ ਦਿਖਾ ਰਹੀ ਹੈਗੀ ਹਾਂ। ਬੜਾ ਹੀ ਸੋਹਣਾ ਲੱਗਦਾ ਆ। ਤੇ ਵਿੱਚੋਂ ਨਾ ਮੇਰੀ ਬੇਟੀ ਆ ਕੇ ਇੱਕ ਦੋ ਪੀਸਿਸ ਖਾ ਵੀ ਗਈ ਸੀਗੀ ਕਿ ਹਾਂ ਮੰਮਾ, ਜਦੋਂ Ice cream ਬਣੇਗੀ ਉਦੋਂ ਦੇਖਾਂਗੇ, ਹੁਣ ਤਾਂ ਖਾਣ ਦਿਓ। ਤੇ ਅੱਜ ਆਪਣਾ ਦੇਖੋ ਪੂਰਾ ਕੰਡੈਂਸਡ ਮਿਲਕ ਥਿੱਕ ਹੋ ਚੁੱਕਾ ਹੈਗਾ ਆ। ਤੇ ਆਪਾਂ ਜੀ ਇਹਨੂੰ ਥਿੱਕ ਹੋਣ ਤੋਂ ਬਾਅਦ ਆਪਾਂ ਗੈਸ ਬੰਦ ਕਰ ਦੇਣੀ ਹੈਗੀ ਆ ਤੇ ਆਪਾਂ ਇਹਨੂੰ ਠੰਡਾ ਹੋਣ ਦੇ ਲਈ ਰੱਖ ਦੇਣਾ ਹੈਗਾ ਆ। ਜਦੋਂ ਇਹ ਠੰਡਾ ਹੋਏਗਾ ਨਾ, ਇਹ ਹੋਰ ਥਿੱਕ ਹੋ ਜਾਏਗਾ। ਇਸ ਕਰਕੇ ਤੁਸੀਂ ਜ਼ਿਆਦਾ ਨਾ ਥਿੱਕ ਕਰਿਓ, ਕਿਉਂਕਿ ਠੰਡਾ ਹੋਣ ਤੋਂ ਬਾਅਦ ਫਿਰ ਬਿਲਕੁਲ ਹੀ ਆਕੜ ਜਾਏਗਾ। ਤੇ ਮੈਂ ਇਹਨੂੰ ਬੰਦ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੀ ਤਰ੍ਹਾਂ ਹੋਰ ਮਿਕਸ ਕਰ ਲਿਆ ਸੀਗਾ ਤੇ ਫਿਰ ਬੰਦ ਕਰਕੇ ਇਹਨੂੰ ਆਰਾਮ ਨਾਲ ਠੰਡਾ ਹੋਣ ਦੇ ਲਈ ਰੱਖ ਦਿੱਤਾ ਸੀਗਾ। ਤੇ ਦੇਖੋ ਜੀ ਕਿੰਨਾ ਪਿਆਰਾ ਕਲਰ ਆਇਆ ਹੈਗਾ ਠੰਡਾ ਹੋ ਕੇ, ਤੇ ਹੋਰ ਵਧੀਆ ਕਲਰ ਆਇਆ। ਦੇਖੋ ਕਿੰਨਾ ਥਿੱਕ ਹੋ ਗਿਆ ਹੈਗਾ ਇਹ। ਬਸ ਹੁਣ ਆਪਣੀ ਅੱਧੀ Ice cream ਬਣ ਚੁੱਕੀ ਹੈ। ਇਸ ਜਿਹੜਾ ਆਪਣੇ ਕੋਲ ਕੰਡੈਂਸਡ ਮਿਲਕ ਬਣਿਆ ਹੈਗਾ ਨਾ ਜੀ, ਇਹਦੇ ਵਿੱਚ ਆਪਾਂ ਪਾਵਾਂਗੇ ਆਪਣੀ ਮੈਂਗੋ ਤੇ ਕਰੀਮ ਦੀ ਪੇਸਟ। ਇਹਨੂੰ ਸਾਰੇ ਨੂੰ ਆਪਾਂ ਚੰਗੀ ਤਰ੍ਹਾਂ ਦੇਵਾਂਗੇ ਇੱਕ ਮਿਕਸ। ਅੱਛਾ, ਤੁਸੀਂ ਇਹਨੂੰ ਇਸ ਪੁਆਇੰਟ 'ਤੇ ਵੀ ਜਮਾਣ ਲਈ ਰੱਖ ਸਕਦੇ ਹੈਗੇ ਹੋ, ਪਰ ਮੈਂ ਸੋਚ ਰਹੀ ਸਾਂ ਕਿ Ice cream ਦੇ ਵਿੱਚ ਥੋੜ੍ਹੀ ਜਿਹੀ ਏਅਰ ਹੋਰ ਆ ਜੇ, ਇਸ ਕਰਕੇ ਆਪਾਂ ਇਸ ਸਾਰੇ ਮਿਕਸਚਰ ਨੂੰ ਦੁਬਾਰਾ ਤੋਂ ਪਾਵਾਂਗੇ ਮਿਕਸਰ ਜਾਰ ਦੇ ਵਿੱਚ ਤੇ ਫਿਰ ਇਹਨੂੰ ਇੱਕ ਚੰਗੀ ਤਰ੍ਹਾਂ ਮਿਕਸ ਦੇਵਾਂਗੇ ਪਲਸ ਮੋਡ ਦੇ ਉੱਤੇ, 5 ਜਾਂ 6 ਵਾਰੀ ਪਲਸ ਮੋਡ ਦੇ ਉੱਪਰ ਚਲਾਵਾਂਗੇ। ਤੇ ਉਸ ਤੋਂ ਬਾਅਦ ਇਹਦੇ ਵਿੱਚ ਨਾ ਬਹੁਤ ਅੱਛਾ ਏਰੀ ਟੈਕਸਚਰ ਆ ਜਾਏਗਾ, ਜਿਹਦੇ ਨਾਲ ਕਿ ਬਹੁਤ ਹੀ ਵਧੀਆ Ice cream ਜੰਮ ਕੇ ਤਿਆਰ ਹੋ ਜਾਏਗੀ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਮਿਕਸਚਰ ਜਾਰ ਦੇ ਵਿੱਚ ਪਾਉਣਾ ਆ ਤੇ ਫਿਰ ਆਪਣੀ Ice cream ਜੀ ਤਿਆਰ ਹੈਗੀ ਹੈ। ਸਾਈਡ 'ਤੇ ਤੁਸੀਂ ਗਾਰਨਿਸ਼ ਕਰਨ ਦੇ ਲਈ ਬਦਾਮ ਕੱਟ ਸਕਦੇ ਹੋ, ਕਾਜੂ ਕੱਟ ਸਕਦੇ ਹੈਗੇ ਹੋ, ਜੋ ਵੀ ਤੁਹਾਡੇ ਮਨਪਸੰਦ ਡਰਾਈ ਫਰੂਟ ਹੋਵੇ ਉਹ ਤੁਸੀਂ ਕੱਟ ਕੇ ਰੱਖ ਸਕਦੇ ਹੈਗੇ ਹੋ।
ਤੇ ਨਾਲ ਹੀ ਤੁਸੀਂ ਤਿਆਰ ਕਰ ਸਕਦੇ ਹੈਗੇ ਜੇ ਆਪਣੀਆਂ ਖਾਣ ਵਾਲੀਆਂ ਕੌਲੀਆਂ, ਪਰ ਉਹ ਤੁਸੀਂ 5-6 ਘੰਟੇ ਬਾਅਦ ਤਿਆਰ ਕਰਨੀਆਂ ਹੈਗੀਆਂ ਆ। ਦੇਖੋ ਜੀ, ਇਹ ਮੈਂ ਇਹਨੂੰ ਮਿਕਸ ਕਰ ਰਹੀ ਸਾਂ, ਪਰ ਮੇਰੀ ਬੇਟੀ ਨੂੰ ਇਹ ਸੀਗਾ ਕਿ ਫਟਾਫਟ ਮੰਮਾ ਮੈਨੂੰ ਮਿਲ ਜਾਏ Ice cream. ਬੱਚਿਆਂ ਨੂੰ ਸ਼ੌਂਕ ਹੁੰਦਾ ਹੀ ਹੈ ਜੀ Ice cream ਖਾਣ ਦਾ, ਵੱਡਿਆਂ ਨੂੰ ਵੀ ਹੁੰਦਾ। ਗਰਮੀ ਵੀ ਬਹੁਤ ਪੈ ਰਹੀ ਹੈਗੀ ਹੈ। ਤੁਸੀਂ ਇਹ ਪਲੀਜ਼ ਰੈਸਿਪੀ ਜਿਹੜੀ ਹੈਗੀ ਨਾ ਇੱਕ ਵਾਰ ਘਰ ਟਰਾਈ ਕਰਕੇ ਦੇਖਿਆ ਜੇ, ਤੁਸੀਂ ਬਾਜ਼ਾਰ ਦੀ Ice cream ਖਾਣੀ ਭੁੱਲ ਜਾਓਗੇ, ਇਹ ਮੇਰਾ ਵਾਅਦਾ ਹੈਗਾ ਤੁਹਾਡੇ ਨਾਲ। ਦੇਖੋ ਜੀ, ਕਿੰਨਾ ਸਮੂਥ ਮਿਕਸਚਰ ਬਣ ਕੇ ਤਿਆਰ ਹੋਇਆ ਆ। ਆਪਾਂ ਇੱਕ ਬਾਊਲ ਦੇ ਵਿੱਚ ਇਹਨੂੰ ਕੱਢਾਂਗੇ, ਥੋੜ੍ਹਾ ਜਿਹਾ ਮਿਕਸਚਰ ਪਾਵਾਂਗੇ ਅਤੇ ਫਿਰ ਆਪਾਂ ਆਪਣੇ ਪੀਸਿਸ ਪਾਵਾਂਗੇ ਮੈਂਗੋ ਦੇ ਜਿਹੜੇ ਆਪਾਂ ਕੱਟ ਕੇ ਰੱਖੇ ਸੀਗੇ। ਫਿਰ ਮਿਕਸਚਰ ਪਾ ਕੇ ਫਿਰ ਇੱਕ ਲੇਅਰ ਮੈਂਗੋ ਦੇ ਪੀਸਿਸ ਦੀ ਪਾਵਾਂਗੇ ਅਤੇ ਜਿਹੜੇ ਬਾਕੀ ਬਚੇ ਪੀਸਿਸ ਸੀ ਉਹ ਮੇਰੀ ਮਹਾਰਾਣੀ ਨੇ ਸਾਰੇ ਹੀ ਪਾ ਦਿੱਤੇ ਨੇ। ਅਤੇ ਉੱਪਰ ਮੈਂ ਬਦਾਮ ਪਾ ਰਹੀ ਹੈਗੀ ਹਾਂ ਜੀ। ਇਹ ਮੈਂ ਐਮਾਜ਼ੋਨ ਤੋਂ ਮੰਗਾਇਆ ਸੀ। ਇਹਦੇ ਨਾਲ ਬੜੀ ਵਧੀਆ ਬਦਾਮ ਜਿਹੜੇ ਹੈਗੇ ਨੇ ਜਾਂ ਕੋਈ ਵੀ ਡਰਾਈ ਫਰੂਟ ਨਾ ਚੌਪ ਹੋ ਜਾਂਦਾ ਹੈਗਾ। ਕਵਰ ਕਰ ਰਹੀ ਹਾਂ ਇਹਨੂੰ ਤਾਂ ਕਿ ਕੋਈ ਏਅਰ ਬਬਲਸ ਨਾ ਰਹਿ ਜਾਣ। 5-6 ਘੰਟੇ ਜਮਾਉਣ ਤੋਂ ਬਾਅਦ ਜਦੋਂ ਮੈਂ ਇਹਨੂੰ ਕੱਢਿਆ, 5-6 ਘੰਟੇ ਵੀ ਬੜੀ ਮੁਸ਼ਕਿਲ ਨਾਲ ਹੀ ਨਿਕਲੇ ਸੀਗੇ, ਅਤੇ ਉਸ ਤੋਂ ਬਾਅਦ ਜਦੋਂ ਮੈਂ ਇਹਨੂੰ ਕੱਢਿਆ ਜੀ, ਇਹ ਬੜੀ ਹੀ ਵਧੀਆ ਤਰੀਕੇ ਨਾਲ ਜੰਮੀ ਹੋਈ ਸੀਗੀ। ਥੋੜ੍ਹੀ ਜਿਹੀ ਮੇਰੀ ਬੇਟੀ ਪਹਿਲਾਂ ਖਾ ਚੁੱਕੀ ਸੀ, ਪਰ ਫਿਰ ਉਸ ਤੋਂ ਬਾਅਦ ਮੈਂ ਸਾਰਿਆਂ ਨੂੰ ਦੁਬਾਰਾ ਤੋਂ ਸਰਵ ਕੀਤੀ ਅਤੇ ਸਾਰਿਆਂ ਨੇ ਬਹੁਤ ਹੀ ਮਜ਼ਾ ਆਇਆ। ਤੁਸੀਂ ਵੀ ਇਹ ਰੈਸਿਪੀ ਇੱਕ ਵਾਰ ਜ਼ਰੂਰ ਟਰਾਈ ਕਰੋ। ਬਾਜ਼ਾਰ ਦੀਆਂ ਆਈਸਕ੍ਰੀਮਸ ਦੇ ਨਾਲੋਂ 101% ਇਹ ਜ਼ਿਆਦਾ ਹੀ ਸਵਾਦ ਬਣੇਗੀ ਅਤੇ ਜ਼ਿਆਦਾ ਹੀ ਅੱਛਾ ਟੈਕਸਚਰ ਬਣੇਗਾ ਇਹਦਾ, ਅਤੇ ਉਹ ਵੀ ਘਰ ਦੇ ਸਮਾਨ ਦੇ ਨਾਲ। ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾਓ, ਖਾਓ, ਪਰਮਾਤਮਾ ਦਾ ਸ਼ੁਕਰ ਕਰੋ, ਹਮੇਸ਼ਾ ਹੱਸਦੇ ਵਸਦੇ ਰਹੋ ਅਤੇ ਦੱਸਿਆ ਜੇ ਜੀ।